ਰਾਜਕੁਮਾਰ ਪ੍ਰਿੰਟ ਕੋਰਟ ਸਮੱਸਿਆ ਇਹ ਵੀ ਜਿਹੜੀ ਵੀ ਫਸਲਾ ਸੀ ਰਣ ਦੇ ਮੌਕੇ ਮੁਤਾਬਕ ਕਣਕ ਜਵਾਰ ਹੈ ਜਾਂ ਮਾਂ ਨ ਬੰਦਰ ਔਰ ਸੂਰ ਪੈਂਦੇ ਨਹੀਂ ਨੇ ਔਰ ਇਹ ਵੀ ਬਰਨ ਸਰਕਾਰ ਸਾਨੂੰ ਦਿਹਾਤ ਅਸੀਂ ਦਿਹਾਤ ਕਰਨੇ ਆਪੇ ਸਰਕਾਰ ਆ ਗਿਆ ਜਾਂ ਮਲਾਜਮ ਆ ਗਿਆ ਤੇ ਇਹਦੀ ਜਿਹੜੀ ਆ ਨਾ ਸਮੱਸਿਆ ਕੋਈ ਹੱਲ ਕੀਤੀ ਜਾਏ ਨਾ ਕੋਈ ਆਡਰ ਸਰਕਾਰ ਵੱਲੋਂ ਵੈਨ ਜਾਨਵਰਾਂ ਨੂੰ ਕੋਈ ਮਾਰਨ ਦਾ ਵੀ ਕੋਈ ਨਹੀਂ ਸਾਨੂੰ ਹੱਕ ਹੈ ਔਰ ਨੁਕਸਾਨ ਹੁੰਦਾ ਜਿਹੜੀ ਕੁਛ ਨੁਕਸਾਨ ਸਾਨੂੰ ਸਰਕਾਰ ਵੱਲੋਂ ਜਿਹੜੀ ਇਹਦੀ ਕੋਈ ਨਾ ਕੋਈ ਪਰਭਾਈ ਜਿਹੜੀ ਉਹ ਦਿੱਤੀ ਜਾਵੇ ਸਾਨੂੰ ਇਹਨੇ ਮੱਕੀ ਆਇਆ ਝੋਨਾ ਆਇਆ ਝੋਨਾ ਇਹਨੇ ਸੂਰਜ ਦਿਨ ਰਾਤ ਪੈ ਰਹੇ ਨਾ ਰਾਤ ਨੂੰ ਇੰਨਾ ਕੁ 100 ਰੁਪਏ ਦਾ ਫਿਰ ਕੰਟਰੋਲ ਕੋਈ ਨਹੀਂ ਹੈ ਗਾਉਂ ਪ੍ਰਸ਼ਾਸਨ ਆ ਗਿਆ ਇਹ ਮੰਗਦਾ ਜਿਆ ਦੇਣਾ ਨੂੰ ਕੰਟਰੋਲ ਕੀਤਾ ਜਾਈ ਤੇ ਜਾਂ ਜਿਹੜਾ ਨੁਕਸਾਨ ਹੁੰਦਾ ਸਾਨੂੰ ਮੌਕੇ ਮਦਮਕ ਗਰੀਬ ਇਲਾਕਾ ਪਹਾੜੀ ਇਲਾਕਾ ਕੰਢੀ ਇਲਾਕਾ ਸਾਡਾ ਇਦੇ ਵਿੱਚ ਸਾਨੂੰ ਕੋਈ ਨਾ ਕੋਈ ਸਹੂਲਤ ਜਿਹੜੀ ਆ ਉਹਦੀ ਪ੍ਰਵਹਾਈ ਦਿੱਤੀ ਜਾਏ ਤੇ ਜਾਂ ਮਲਾਜ਼ਮ ਜਿਹੜੇ ਨੇ ਮੌਕੇ ਮਿਤਾ ਉਹ ਸਰਕਾਰ ਨਾਲ ਰੱਖੇ ਦੇਣ ਉਹਨਾਂ ਨੂੰ ਕੰਟਰੋਲ ਕੀਤਾ ਜਾਏ ਚੋਰਾਂ ਜੀ ਮੇਰਾ ਨਾਮ ਹੈਗਾ ਪਿੰਡ ਕੋਟ ਹੈਗਾ ਆ ਤੇ ਬਾਂਦਰਾ ਬਹੁਤ ਨੁਕਸਾਨ ਸਾਡਾ ਤੇ ਨਾਲ ਸੂਰ ਵੀ ਤੇ ਮੈਂ ਪੜੀ ਦੇ ਵਿੱਚ ਹੀ ਸੌਣਾ ਰਾਤ ਨੂੰ ਤੇ ਉੱਥੇ ਛੱਪੜੀ ਬਣਾ ਲਈ ਆਪਣੀ ਇੱਕ ਪਾਰਾ ਬਣਾ ਲਿਆ ਇਹਨਾਂ ਦਾ ਇਕੱਲਾ ਹੀ ਬਾਂਦਰਾ ਛੱਲੀਆਂ ਖੰਦੇ ਨਾਲ ਕਣਕ ਖੰਦੇ ਨਾਲ ਹਰ ਗੱਲ ਛੱਡਦੇ ਨਹੀਂ ਸੂਰ ਤੋਂ ਝੋਨਾ ਖਾੜਦੇ ਮੱਦੇ ਨਾਲ ਵਿੱਚ ਤੁਹਾ ਨਜੇ ਮਰਦੇ ਨੂੰ ਬਹੁਤ ਕੋ ਨੁਕਸਾਨ ਕਰ ਦੇਣਾ ਦਾ ਡੜਾ ਲਈ ਪਟਾਕੇ ਬਟੂਕੇ ਠਾਲਨੇ ਹੋਰ ਕੀ ਕਰਨਾ ਜਿੰਦ ਨੇ ਤਾਂ ਪਾਸ ਕਰੀ ਮੁੜ ਕੇ ਆ ਜਾਂਦੇ ਰਾਤ ਜੀ ਸਾਰੀ ਰਾਤ ਡੰਡਾ ਲੈ ਕੇ ਤੇ ਟਾਰ ਚ ਲੈ ਕੇ ਅਸੀਂ ਪੈਲੀ ਜੀ ਫਿਰਦੇ ਰਹਨੇ ਹਾਂ ਹਾਂਜੀ ਉੱਥੇ ਅਸੀਂ ਰੈਸਟ ਕਰਨਿਆ ਮੱਛਰ ਮੁਛਰ ਬਹੁਤਾ ਪੁੰਦਾ ਤੁਹਾਨੂੰ ਬਹੁਤ ਬਹੁਤ ਮੁਸ਼ਕਲ ਹੁੰਦੀ ਹੈ ਜੀ ਸਾਨੂੰ ਤੇ ਆਪਣੇ ਦਾ ਏਰੀਆ ਜਿਹੜਾ ਧਾਰ ਦੇ ਨੇ ਏਰੀਆ ਵਾ ਇਹ ਪਹਾੜੀ ਏਰੀਆ ਵਾ ਤੇ ਇਹਦੇ ਵਿੱਚ ਠੀਕ ਆ ਜੰਗਲ ਟਿੰਡੂਈ ਏਰੀਆ ਵਾ ਪਰ ਇਥੇ ਇਹ ਦੱਸਣਾ ਪੈਣਾ ਵੀ ਜਿਹੜੇ ਮੌਨਕੀਜ਼ ਆ ਇਹ ਦੇਖੋ ਹੁਣ ਵਾਈਲਾਈਫ ਪ੍ਰੋਟੈਕਸ਼ਨ ਐਕਟ ਦੇ ਅਧੀਨ ਨਹੀਂ ਆਉਂਦੇ ਇਹ ਹੋ ਸਟੇ ਅਨੀਮਲ ਆ ਤੇ ਇਥੇ ਇਹਦੇ ਕੋਈ ਕਾਰ ਵੀ ਨਹੀਂ ਕਰ ਸਕਦੇ ਨੰਬਰ 2 ਜਿਹੜੇ ਸੂਰ ਆ ਇਹਨਾਂ ਵਾਸਤੇ ਸਰਕਾਰ ਵੱਲੋਂ ਰਿਵਿਊ ਕੀਤਾ ਵੀ ਇਹਦਾ ਤੁਸੀਂ ਹੰਟਿੰਗ ਪਰਮਿਟ ਲੈ ਸਕਦੇ ਜੀ ਆਪਣੀ ਫਸਲਾਂ ਨੂੰ ਬਚਾਉਣ ਵਾਸਤੇ ਤੇ ਮੋਸਟ ਵੈਲਕਮ ਆ ਜਦੋਂ ਮਰਜ਼ੀ ਆ ਕੇ ਸਾਡੇ ਕੋਲ ਪਰਮਿਟ ਲੈ ਸਕਦੇ ਆ ਪਰਮਿਟ ਲੈ ਕੇ ਆਪਣੀ ਪ੍ਰਸਾਦ ਦੀ ਫਸਲਾਂ ਦੀ ਰਾਖੀ ਕਰ ਸਕਦੇ ਆ